ਤਾਂ ਤੁਸੀਂ ਆਪਣੇ ਆਪ ਨੂੰ ਇੱਕ ਤਸੀਹਾ ਦਿੰਦੇ ਸੀਗੇ ਕਿ ਜੇ ਮੈਂ ਪਾਠ ਨਹੀਂ ਕੀਤਾ ਤੇ ਰੋਟੀ ਨਹੀਂ ਖਾਣੀ ਹੈਗੀ।
ਬਿਲਕੁਲ। ਨਹੀਂ ਕੀਤਾ, ਰੋਟੀ ਰੋਟੀ ਨਹੀਂ ਖਾਣੀ।
ਤੇ ਉਹ ਚੀਜ਼ ਨੂੰ ਲਾਈਕ ਕਿੰਨੇ ਕੁ ਟਾਈਮ ਤੱਕ ਕਿਵੇਂ ਰਿਹਾ ਤੇ ਫਿਰ ਉਹ ਕਿੱਦਾਂ ਤੁਸੀਂ ਉਹਨੂੰ ਬਦਲਿਆ ਵੀ ਹਾਂ ਹੁਣ ਤਾਂ ਮੀਨਸ ਆਪਣੇ ਆਪ ਰੂਟੀਨ ਬਣ ਗਿਆ ਕਿਵੇਂ?
ਤਿੰਨ ਕੁ ਮਹੀਨੇ ਦੇ ਕਰੀਬ ਹੋਇਆ ਸੀ।
ਹੂੰ ਤੇ ਕਿਸੇ ਨੇ ਫੋਰਸਫੁਲੀ ਕੀਤਾ ਪਹਿਲਾਂ ਕਿ ਰੋਟੀ ਨਹੀਂ ਦਿਆਂਗੇ, ਪਾਠ ਨਹੀਂ ਕੀਤਾ?
ਨਹੀਂ, ਫੋਰਸ ਨਹੀਂ ਕੀਤੀ। ਨਹੀਂ ਨਹੀਂ ਨਹੀਂ, ਕਿਸੇ ਨੇ ਆਪਦੇ ਆਪ ਨੂੰ ਅੰਦਰੋਂ ਹੀ ਹੁੰਦਾ, ਕਿਉਂਕਿ ਜੋ ਪਰਮਾਤਮਾ ਨਾ ਤੁਹਾਡੇ ਅੰਦਰ ਆ, ਬਾਹਰ ਨਹੀਂ ਹੈਗਾ ਕਿਤੇ, ਉਹ ਤੁਹਾਨੂੰ ਅੰਦਰੋਂ ਹੀ ਚਾਨਣ ਕਰਦਾ।
ਹੂੰ। ਹੂੰ।
ਤੇ ਆਪਦੇ ਦਿਲ ਦੇ ਵਿੱਚ ਹੀ ਹੁੰਦਾ ਸੀ ਕਿ ਮੈਂ ਰੋਟੀ ਖਾਣ ਦਾ ਹੱਕਦਾਰ ਕਿਹੜੇ ਮੂੰਹ ਨਾਲ ਆ, ਜਦੋਂ ਮੈਂ ਮੈਂ ਪਰਮਾਤਮਾ ਦਾ ਰੱਬ ਬਾਣੀ ਨਹੀਂ ਪੜ੍ਹ ਰਿਹਾ, Simran ਨਹੀਂ ਕਰ ਰਿਹਾ। ਤੇ ਹੈ ਨਾ ਬਾਣੀ ਦੀ ਸੰਥਿਆ ਵੀ ਲੈਤੀ ਹੋਈ ਸੀ। ਤੇ ਉਦੋਂ ਇੱਕ ਸਮਾਂ ਹੁੰਦਾ ਬਚਪਨ ਦੇ ਵਿੱਚ ਐਵੇਂ ਦਾ ਕਿ ਆਪਾਂ ਪਾਠ Simran ਕਰਦੇ ਹਾਂ, ਪਰ ਦਿਨੇ ਕਰਦੇ ਸੀ। ਪਰ ਮੈਨੂੰ ਚੰਗਾ ਲੱਗਦਾ ਹੈਗਾ ਅੰਮ੍ਰਿਤ ਵੇਲਾ, ਜਦੋਂ ਸੂਰਜ ਛਿਪ ਚੜ੍ਹਨ ਤੋਂ ਪਹਿਲਾਂ ਦਾ ਸਮਾਂ, ਮਿਨੀਮਮ ਘੱਟੋ ਘੱਟ ਸਮਾਂ ਹੋਵੇ ਉਹ ਚਾਰ ਤੋਂ ਪੰਜ ਵਜੇ ਦਾ ਸਮਾਂ, ਉਹ ਆਨੰਦਮਈ ਸਮਾਂ ਹੁੰਦਾ।
ਹੂੰ। ਹੂੰ।
ਜਦੋਂ ਤੁਸੀਂ ਉਦੋਂ ਇੱਕ ਬੈਠ ਕੇ ਤੁਸੀਂ ਦੇਖਿਓ, ਤੁਸੀਂ ਆਪ ਖੁਦ ਐਕਸਪੈਰੀਮੈਂਟ ਕਰਕੇ ਦੇਖਿਓ, ਤੁਸੀਂ ਬੈਠ ਕੇ ਜਦੋਂ ਨਾਮ ਜਪੋਗੇ ਨਾ ਤਾਂ ਤੁਹਾਨੂੰ ਇੱਕ ਵੱਖਰਾ ਜਿਹਾ ਆਨੰਦ ਆਊਗਾ। ਤੁਸੀਂ ਦੋ ਚਾਰ ਦਿਨ ਕਰਕੇ ਦੇਖੋ ਜਾਂ ਮਹੀਨਾ ਛੇ ਮਹੀਨੇ, ਆਪਦੀ ਆਪਦੀ ਅਵਸਥਾ ਆ ਗਈ, ਕਿਸੇ ਨੂੰ ਮਹੀਨੇ 'ਚ ਆਉਂਦਾ, ਕਿਸੇ ਨੂੰ ਇੱਕ ਦਿਨ 'ਚ, ਤੇ ਉਹਦੇ ਨਾਲ ਨਾ ਤੁਹਾਨੂੰ ਇੱਕ ਵੱਖਰਾ ਜਿਹਾ ਆਨੰਦ ਆਊਗਾ।
ਹੂੰ। ਸਵੇਰ ਦੇ ਚਾਰ ਤੋਂ ਪੰਜ ਵਜੇ।
ਸਵੇ ਹਾਂ, ਸਵੇਰ ਮੈਂ ਮਤਲਬ ਦੋ ਵਜੇ ਵੀ ਬੈਠ ਜਾਓ, ਬ- ਇੱਕ ਵਜੇ ਤੋਂ ਬਾਅਦ ਅੰਮ੍ਰਿਤ ਵੇਲਾ ਹੋ ਜਾਂਦਾ।
ਹੂੰ।
ਤੁਸੀਂ ਉਦੋਂ ਬੈਠ ਕੇ ਜਦੋਂ ਤੁਸੀਂ ਨਾਮ ਜਪੋਗੇ ਨਾ, Simran ਕਰੋਗੇ, ਤੇ ਉਦੋਂ ਉਹ ਸਮਾਂ ਵੱਖਰਾ ਹੁੰਦਾ ਗਾ, ਇੱਕ ਆਨੰਦ ਵੱਖਰਾ ਬਣਦਾ।
ਹੂੰ। ਹੂੰ।
ਪੂਰੇ ਦਿਨ 'ਚ ਉਹ ਆਨੰਦ ਨਹੀਂ ਬਣਦਾ। ਜੇ ਤੁਸੀਂ ਦਿਨੇ ਵੀ ਪਾਠ Simran ਕਰੋਗੇ ਉਹ ਗੱਲ ਨਹੀਂ ਬਣਦੀ, ਕਿਉਂਕਿ ਦਿਨੇ ਇੱਕ ਤਰ੍ਹਾਂ ਤਰ੍ਹਾਂ ਦਾ ਸ਼ੋਰ ਸ਼ਰਾਬਾ ਤੁਹਾਡੇ ਕੰਨਾਂ ਦੇ ਵਿੱਚ ਪੈਂਦਾ ਗਾ।
ਹੂੰ। ਹੂੰ।
ਤੇ ਜਿਹੜੇ ਹੁਣ ਸਾਧੂ ਮਹਾਤਮਾ ਸੀ ਉਹ ਜੰਗਲਾਂ ਦੇ ਵਿੱਚ ਕਿਉਂ ਜਾਂਦੇ ਸੀ? ਕਿਉਂਕਿ ਉੱਥੇ ਇਕਾਗਰਤਾ ਹੁੰਦੀ ਸੀ, ਉੱਥੇ ਕੋਈ ਸ਼ੋਰ ਸ਼ਰਾਬਾ ਨਹੀਂ ਸੀ ਹੁੰਦਾ। ਪਰ ਜੇ ਤੁਸੀਂ ਅ, ਫਿਰ ਅ, ਆਪਣੇ ਗੁਰੂ ਨਾਨਕ ਦੇਵ ਜੀ ਨੇ ਹੈ ਨਾ ਜਾਂ ਸਾਰੇ ਗੁਰੂ ਸਾਹਿਬਾਨਾਂ ਨੇ ਅੰਮ੍ਰਿਤ ਵੇਲੇ ਨੂੰ ਮਹੱਤਤਾ ਦਿੱਤੀ, ਕਿਉਂਕਿ ਅੰਮ੍ਰਿਤ ਵੇਲਾ ਸਭ ਤੋਂ ਉੱਤਮ ਆ, ਅੰਮ੍ਰਿਤ ਵੇਲੇ ਤੋਂ ਉੱਤੇ ਕੁਛ ਨਹੀਂ ਹੈਗਾ।
ਹੂੰ। ਹੂੰ।
ਜੇ ਤੁਸੀਂ ਨਾਮ ਜਪਣਾ, ਕਮਾਈ ਕਰਨੀ ਆ, ਪਰਮਾਤਮਾ ਦੇ ਰਾਹ 'ਤੇ ਤੁਰਨਾ, ਤਾਂ ਅੰਮ੍ਰਿਤ ਵੇਲਾ ਸਾਂਭੋ।
ਹੂੰ।
ਤੇ ਅੰਮ੍ਰਿਤ ਵੇਲੇ ਸਾਂਭਣ ਦੇ ਕਰਕੇ ਹੀ ਮੈਂ ਆਪਦੇ ਆਪ ਨੂੰ ਇੰਨੇ ਤਸੀਹੇ ਦਿੰਦਾ ਸੀ, ਪਿਛਲੇ ਸਮੇਂ ਦੇ ਵਿੱਚ ਦਿੱਤੇ ਨੇ।
ਹੂੰ।
ਤੇ ਉਹਦੇ ਨਾਲ ਹੀ ਫਿਰ ਮਤਲਬ ਮਹਾਰਾਜ ਨੇ ਕਿਰਪਾ ਕੀਤੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਵਾਹਿਗੁਰੂ ਨੂੰ ਕਿ ਹਾਂ ਇਹ ਇਸ ਤਰ੍ਹਾਂ ਕਰ ਰਿਹਾ, ਫਿਰ ਉਹਨੇ ਤਰਸ ਕਰਕੇ ਫਿਰ ਮੈਨੂੰ ਅੰਮ੍ਰਿਤ ਵੇਲਾ ਪ੍ਰੋਪਰ ਬਖਸ਼ਤਾ। ਫਿਰ ਉਹ ਉਹ ਦਿਨ ਛੁੱਟ ਅੱਜ ਦਾ ਦਿਨ ਆ ਗਿਆ। ਫਿਰ ਅੱਜ ਤੋਂ ਬਾਅਦ ਕਦੇ ਨਹੀਂ ਉਹ ਮੁੜ ਕੇ ਸਮਾਂ ਆਇਆ ਹੀ ਨਹੀਂ ਜ਼ਿੰਦਗੀ 'ਚ ਦੁਬਾਰੇ ਵੀ ਐਵੇਂ ਦਾ ਸਮਾਂ ਆ ਜੇ ਵੀ ਆਪਣਾ ਕਦੇ ਅੰਮ੍ਰਿਤ ਵੇਲਾ ਨਾ ਖੁੰਝ ਜੇ ਜਾਂ ਅੰਮ੍ਰਿਤ ਵੇਲਾ ਨਾ ਹੋਵੇ।
ਹੂੰ।
ਨਹੀਂ, ਫਿਰ ਅੰਮ੍ਰਿਤ ਵੇਲਾ ਪੱਕਾ ਹੋ ਗਿਆ,
ਸੋ ਮਤਲਬ ਉਹ ਇੱਕ ਰੂਟੀਨ ਬਣ ਜਾਂਦੀ ਕਹਿ ਲਓ, ਤੇ ਤੁਸੀਂ ਉਹਨੂੰ ਮੰਨਦੇ ਕਿ ਉਹ ਰੱਬ ਨੇ ਜ਼ਰੀਆ ਉਹ ਬਣਾ ਲਿਆ, ਪੱਕਾ ਕਨੈਕਸ਼ਨ ਬਣਾ ਲਿਆ ਉਹਨੇ ਤੁਹਾਡੇ ਨਾਲ।
ਰੂਟੀਨ ਬਣ ਗਈ ਜੀ। ਬਿਲਕੁਲ ਬਿਲ ਪੱਕਾ ਕਨੈਕਸ਼ਨ ਬਣਾ ਲਿਆ, ਬਿਲਕੁਲ।